ਸਤਿ ਸ਼੍ਰੀ ਅਕਾਲ ਜੀ। ਬੇਬੇ ਵਿਹੜੇ 'ਚ ਮੰਜਾ ਡਾਹ ਕੇ ਬੈਠੀ ਚਾਹ ਪੀ ਰਹੀ ਸੀ ਤੇ ਉਹਦਾ ਪੋਤਰਾ ਤੇ ਨੂੰਹ ਰਣਜੀਤ ਨੀਵੀਂ ਪਾ ਕੇ ਉਹਦੇ ਸਾਹਮਣੇ ਖੜ੍ਹੇ ਸੀ। ਉਹਦੀ ਨੂੰਹ ਪ੍ਰੀਤ ਹੈਰਾਨੀ ਨਾਲ ਬੇਬੇ ਦਾ ਮੂੰਹ ਵੇਖ ਰਹੀ ਸੀ ਤੇ ਉਹਨੂੰ ਡਰ ਲੱਗ ਰਿਹਾ ਸੀ ਕਿ ਬੇਬੇ ਪਤਾ ਨਹੀਂ ਨਵੀਂ ਬਹੂ ਨੂੰ ਕੀ ਕਹੂਗੀ। ਪ੍ਰੀਤ ਦਾ ਮੁੰਡਾ ਵੀ ਹੈਰਾਨੀ ਨਾਲ ਆਪਣੀ ਦਾਦੀ ਦਾ ਮੂੰਹ ਵੇਖ ਰਿਹਾ ਸੀ। ਬੇਬੇ ਗੁੱਸੇ 'ਚ ਕਹਿਣ ਲੱਗੀ, ਵੇਖ ਨਵੀਂ ਬਹੂ, ਸਾਡੇ ਘਰ ਦੀਆਂ ਨੂੰਹਾਂ ਵਿਆਹ ਤੋਂ ਬਾਅਦ ਸਹੁਰੇ ਹੀ ਰਹਿੰਦੀਆਂ ਨੇ। ਆਪਣੇ ਘਰ ਵਾਲੇ ਦੇ ਨਾਲ ਜਿੱਥੇ ਉਹ ਨੌਕਰੀ ਕਰਦੇ ਆ ਉੱਥੇ ਨਹੀਂ ਜਾਂਦੀਆਂ, ਤਾਂ ਤੈਨੂੰ ਵੀ ਰਾਣੇ ਦੇ ਨਾਲ ਜਾਣ ਦੀ ਕੋਈ ਲੋੜ ਨਹੀਂ, ਤੂੰ ਇੱਥੇ ਹੀ ਰਹਿ। ਉਦੋਂ ਹੀ ਰਾਣਾ ਵੀ ਬੋਲ ਪਿਆ, ਪਰ ਬੇਬੇ, ਮੈਂ ਤਾਂ ਸੋਚਿਆ ਸੀ ਕਿ ਵਿਆਹ ਤੋਂ ਬਾਅਦ ਮੈਂ ਇਹਨੂੰ ਵੀ ਆਪਣੇ ਨਾਲ ਹੀ ਲੈ ਕੇ ਚੱਲ ਜਾਊਂਗਾ। ਤਾਂ ਬੇਬੇ ਗੁੱਸੇ ਨਾਲ ਭੜਕ ਉੱਠੀ ਤੇ ਕਹਿਣ ਲੱਗੀ, ਪੁੱਤ, ਸਾਡੇ ਜ਼ਮਾਨੇ 'ਚ ਤਾਂ ਨੂੰਹ ਸੱਸ ਸਹੁਰੇ ਦੀ ਸੇਵਾ ਲਈ ਲਿਆਈ ਜਾਂਦੀ ਸੀ, ਨਾਲੇ ਨਵੀਂ ਬਹੂ ਨੂੰ ਇਹੋ ਜਿਹੀ ਕਿਹੜੀ ਅੱਗ ਲੱਗੀ ਆ ਜਿਹੜਾ ਤੂੰ ਉਹਨੂੰ ਆਪਣੇ ਨਾਲ ਲੈ ਕੇ ਜਾਣਾ ਚਾਹੁੰਦਾ ਆ? ਜਦੋਂ ਅਸੀਂ ਮਰ ਜਾਂਗੇ ਤਾਂ ਜਿੱਥੇ ਮਰਜ਼ੀ ਲੈ ਕੇ ਜਾਈਂ ਇਹਨੂੰ, ਸਾਡੇ ਮਰਨ ਦੀ ਉਡੀਕ ਤਾਂ ਕਰੋ ਤੁਸੀਂ। ਪ੍ਰੀਤ ਦੀਆਂ ਅੱਖਾਂ 'ਚ ਅੱਥਰੂ ਆ ਗਏ। ਉਹਦਾ ਸਿਰ ਚਕਰਾਉਣ ਲੱਗਾ ਤੇ ਉਹ ਇੱਕ ਪਲ 'ਚ ਹੀ ਆਪਣੇ ਅਤੀਤ 'ਚ ਪਹੁੰਚ ਗਈ, ਜਦੋਂ ਪਹਿਲੀ ਵਾਰ ਦੁਲਹਨ ਬਣ ਕੇ ਉਹ ਆਪਣੇ ਸਹੁਰੇ ਆਈ ਸੀ। ਉਸ ਵਕਤ ਵੀ ਉਹਦੇ ਸੱਸ ਸਹੁਰੇ ਨੇ ਉਹਨੂੰ ਆਪਣੇ ਘਰ ਵਾਲੇ ਦੇ ਨਾਲ ਨਹੀਂ ਜਾਣ ਦਿੱਤਾ ਸੀ। ਉਹਦਾ ਘਰ ਵਾਲਾ ਰੇਲਵੇ 'ਚ ਕੰਮ ਕਰਦਾ ਸੀ ਤੇ ਉਦੋਂ ਉਹਦੀ ਪੋਸਟਿੰਗ ਦਿੱਲੀ ਸੀ। ਸਹੁਰੇ ਨੇ ਇਹ ਕਹਿ ਕੇ ਰੋਕ ਲਿਆ ਕਿ ਤੂੰ ਉੱਥੇ ਇੰਨੇ ਨਿੱਕੇ ਜਿਹੇ ਕਮਰੇ 'ਚ ਕਿਵੇਂ ਰਹੇਂਗੀ, ਹਜੇ ਤਾਂ ਤੂੰ ਨਵੀਂ ਨਵੇਲੀ ਦੁਲਹਨ ਆ, ਤੂੰ ਸਹੁਰੇ ਹੀ ਰਹਿ। ਜਦੋਂ ਤੇਰੇ ਘਰ ਵਾਲੇ ਦੀ ਪੋਸਟਿੰਗ ਚੰਗੀ ਜਗ੍ਹਾ ਹੋ ਜੂਗੀ ਤਾਂ ਤੂੰ ਉਹਦੇ ਕੋਲ ਚਲੀ ਜਾਈਂ। ਮਾਂ ਪਿਓ ਦੇ ਅੱਗੇ ਉਹਦਾ ਘਰ ਵਾਲਾ ਵੀ ਕੁਝ ਨਾ ਬੋਲ ਸਕਿਆ ਤੇ ਪ੍ਰੀਤ ਵੀ ਇੱਕ ਚੰਗੀ ਬਹੂ ਹੋਣ ਦਾ ਫਰਜ਼ ਨਿਭਾਉਣ ਲੱਗੀ। ਵਿੱਚ ਵਿੱਚ ਜਦੋਂ ਉਹਦਾ ਘਰ ਵਾਲਾ ਘਰ ਆਉਂਦਾ ਤਾਂ ਉਹਦੇ ਚਾਅ ਰੀਝਾਂ ਪੂਰੇ ਹੁੰਦੇ। ਜਦੋਂ ਉਹ ਇਕੱਲੇ ਹੁੰਦੇ ਤਾਂ ਬਹੁਤ ਸਾਰੀਆਂ ਗੱਲਾਂ ਕਰਦੇ। ਫਿਰ ਇੱਕ ਸਾਲ ਵਿੱਚ ਹੀ ਉਹ ਗਰਭਵਤੀ ਹੋ ਗਈ। ਸਾਰਾ ਪਰਿਵਾਰ ਬੜਾ ਖੁਸ਼ ਹੋਇਆ। ਪ੍ਰੀਤ ਵੀ ਮਾਂ ਬਣਨ ਦੀ ਖ਼ਬਰ ਸੁਣ ਕੇ ਕਾਫ਼ੀ ਖੁਸ਼ ਸੀ। ਹੁਣ ਤਾਂ ਉਹਦਾ ਘਰ ਵਾਲਾ ਘਰ ਆਉਂਦਾ ਸੀ ਤਾਂ ਆਉਣ ਵਾਲੇ ਨਵੇਂ ਮਹਿਮਾਨ ਦੇ ਸੁਪਨੇ ਬੁਣਨ ਲੱਗ ਜਾਂਦਾ ਸੀ। ਹੌਲੀ-ਹੌਲੀ ਵਕਤ ਬੀਤਿਆ। ਇਸੇ ਵਿੱਚ ਉਹਦੇ ਘਰ ਵਾਲੇ ਦਾ ਟਰਾਂਸਫਰ ਮੁੰਬਈ ਹੋ ਗਿਆ। ਪਰ ਹੁਣ ਪ੍ਰੀਤ ਪ੍ਰੈਗਨੈਂਟ ਸੀ ਤਾਂ ਸੱਸ ਕਹਿਣ ਲੱਗੀ ਕਿ ਤੂੰ ਉੱਥੇ ਇਕੱਲੀ ਕੀ ਕਰੇਂਗੀ, ਤੈਨੂੰ ਸਾਡੇ ਨਾਲ ਹੀ ਰਹਿਣਾ ਪਊਗਾ। ਪ੍ਰੀਤ ਵੀ ਸਾਰਾ ਕੁਝ ਸਮਝਦੀ ਸੀ, ਇਸ ਲਈ ਉਹਨੇ ਵੀ ਆਪਣੇ ਘਰ ਵਾਲੇ ਕੋਲ ਜਾਣ ਦੀ ਜ਼ਿਆਦਾ ਜਿੱਦ ਨਾ ਕੀਤੀ। ਵਕਤ ਆਉਣ 'ਤੇ ਉਹਨਾਂ ਨੇ ਇੱਕ ਪਿਆਰੇ ਜਿਹੇ ਬੱਚੇ ਨੂੰ ਜਨਮ ਦਿੱਤਾ। ਹੌਲੀ-ਹੌਲੀ ਬੱਚਾ ਵੱਡਾ ਹੋਣ ਲੱਗਾ ਤਾਂ ਪ੍ਰੀਤ ਨੇ ਇੱਕ ਵਾਰ ਝਿਜਕਦੀ ਹੋਈ ਨੇ ਆਪਣੀ ਸੱਸ ਨੂੰ ਕਿਹਾ ਕਿ ਬੇਬੇ, ਹੁਣ ਮੈਂ ਉਹਨਾਂ ਕੋਲ ਚਲੀ ਜਾਵਾਂ, ਮੇਰਾ ਵੀ ਉਹਨਾਂ ਦੇ ਨਾਲ ਰਹਿਣ ਨੂੰ ਜੀਅ ਕਰਦਾ ਆ।
ਉਦੋਂ ਉਹਦੀ ਸੱਸ ਗੁੱਸੇ ਨਾਲ ਭੜਕ ਉੱਠੀ ਤੇ ਕਹਿਣ ਲੱਗੀ ਕਿ ਤੂੰ ਸਾਨੂੰ ਸਾਡੇ ਪੋਤੇ ਕੋਲੋਂ ਦੂਰ ਕਰਨਾ ਚਾਹੁੰਦੀ ਆਂ? ਚੁੱਪਚਾਪ ਇੱਥੇ ਬੈਠੀ ਰਹਿ। ਤੂੰ ਕਿੰਨੀ ਬੇਸ਼ਰਮ ਆ, ਜਿਹੜਾ ਮੂੰਹ ਖੋਲ੍ਹ-ਖੋਲ੍ਹ ਕੇ ਘਰ ਵਾਲੇ ਕੋਲ ਜਾਣ ਦੀ ਗੱਲ ਕਰ ਰਹੀ ਆਂ। ਅਸੀਂ ਤਾਂ ਨਾ ਜਾਣੇ ਇਸ ਦੁਨੀਆ 'ਚ ਕਿੰਨੇ ਦਿਨਾਂ ਦੇ ਮਹਿਮਾਨ ਰਹਿ ਗਏ ਆਂ। ਜਦੋਂ ਅਸੀਂ ਮਰ ਜਾਂਗੇ, ਉਦੋਂ ਆਪਣੇ ਘਰ ਵਾਲੇ ਕੋਲ ਚਲੀ ਜਾਈਂ। ਸਾਡੇ ਮਰਨ ਦੀ ਉਡੀਕ ਤਾਂ ਕਰ ਸਕਦੀ ਆਂ ਨਾ ਤੂੰ। ਇਹ ਸੁਣ ਕੇ ਪ੍ਰੀਤ ਸੁੰਨ ਜਿਹੀ ਹੋ ਗਈ। ਉਹਦੇ ਬਾਅਦ ਤਾਂ ਸੱਸ ਨੂੰ ਕੁਝ ਪੁੱਛਣ ਦੀ ਹਿੰਮਤ ਹੀ ਨਾ ਹੁੰਦੀ ਸੀ ਉਹਦੀ। ਹਾਂ, ਇੱਕ ਦੋ ਵਾਰ ਉਹਨੇ ਦੱਬੀ ਆਵਾਜ਼ 'ਚ ਆਪਣੇ ਘਰ ਵਾਲੇ ਨੂੰ ਉਹਦੇ ਨਾਲ ਜਾਣ ਲਈ ਕਿਹਾ। ਫਿਰ ਜਦੋਂ ਉਹਦਾ ਘਰ ਵਾਲਾ ਛੁੱਟੀਆਂ 'ਚ ਘਰ ਆਇਆ ਤਾਂ ਉਹਨੇ ਆਪਣੇ ਬੇਬੇ ਬਾਪੂ ਨਾਲ ਗੱਲ ਕੀਤੀ ਤਾਂ ਉਹ ਗੁੱਸੇ ਨਾਲ ਅੱਗ ਬਬੂਲਾ ਹੋ ਗਏ ਤੇ ਕਹਿਣ ਲੱਗੇ ਕਿ ਹੁਣ ਤਾਂ ਤੂੰ ਇੱਕ ਬੱਚੇ ਦਾ ਪਿਓ ਬਣ ਗਿਆ ਆ, ਘਰਵਾਲੀ ਦੇ ਨਾਲ ਰਹਿਣ ਦੀ ਐਡੀ ਵੀ ਕੀ ਤੇਰੀ ਇੱਛਾ, ਤੇ ਬੱਚਾ ਅਜੇ ਛੋਟਾ ਆ, ਹੁਣ ਤਾਂ ਸਾਨੂੰ ਉਹਦੇ ਨਾਲ ਥੋੜ੍ਹਾ ਖੇਡ ਲੈਣ ਦੇ, ਬਾਅਦ 'ਚ ਲੈ ਕੇ ਚਲਿਆ ਜਾਈਂ। ਜਦੋਂ ਬੱਚਾ ਥੋੜ੍ਹਾ ਵੱਡਾ ਹੋਇਆ ਤਾਂ ਉਹਨਾਂ ਨੇ ਜਿੱਦ ਕਰਕੇ ਕੋਲ ਦੇ ਸਕੂਲ 'ਚ ਉਹਦੀ ਐਡਮਿਸ਼ਨ ਕਰਵਾ ਦਿੱਤੀ। ਜਦੋਂ ਪ੍ਰੀਤ ਦੇ ਘਰ ਵਾਲੇ ਦਾ ਟਰਾਂਸਫਰ ਕਿਤੇ ਹੋਰ ਹੋ ਗਿਆ ਸੀ, ਉਦੋਂ ਵੀ ਉਹਨੂੰ ਆਪਣੇ ਘਰ ਵਾਲੇ ਦੇ ਕੋਲ ਜਾਣ ਦਾ ਮੌਕਾ ਨਾ ਮਿਲਿਆ। ਇਸ ਤੋਂ ਪਹਿਲਾਂ ਕਿ ਉਹ ਆਪਣੇ ਘਰ ਵਾਲੇ ਦੇ ਕੋਲ ਜਾ ਪਾਉਂਦੀ, ਉਸ ਤੋਂ ਪਹਿਲਾਂ ਹੀ ਇੱਕ ਰਾਤ ਪ੍ਰੀਤ ਦੇ ਘਰ ਵਾਲੇ ਨੂੰ ਹਾਰਟ ਅਟੈਕ ਆਇਆ ਤੇ ਉਹ ਸਵਰਗ ਸਿਧਾਰ ਗਿਆ। ਪ੍ਰੀਤ ਇਹ ਸਦਮਾ ਬਰਦਾਸ਼ਤ ਨਾ ਕਰ ਸਕੀ। ਹੁਣ ਉਹ ਬਸ ਆਪਣੇ ਘਰ ਵਾਲੇ ਦੀ ਨਿਸ਼ਾਨੀ ਦੇ ਸਹਾਰੇ ਹੀ ਆਪਣੀ ਜ਼ਿੰਦਗੀ ਕੱਟ ਰਹੀ ਸੀ। ਕਦੀ-ਕਦੀ ਤਾਂ ਉਹਨੂੰ ਬੜਾ ਅਫਸੋਸ ਹੁੰਦਾ ਸੀ ਕਿ ਉਹ ਆਪਣੇ ਘਰ ਵਾਲੇ ਦੇ ਨਾਲ ਜ਼ਿਆਦਾ ਵਕਤ ਗੁਜ਼ਾਰ ਹੀ ਨਹੀਂ ਸਕੀ। ਉਹ ਤਾਂ ਬਸ ਨਾਮ ਦੀ ਹੀ ਸੁਹਾਗਣ ਬਣੀ ਸੀ। ਘਰ ਵਾਲੇ ਦੇ ਨਾਲ ਰਹਿਣ ਦਾ ਸੁੱਖ ਕੀ ਹੁੰਦਾ ਆ, ਇਹ ਤਾਂ ਉਹਨੇ ਕਦੀ ਵੇਖਿਆ ਹੀ ਨਹੀਂ ਸੀ। ਉਹਦਾ ਦਿਲ ਹਰ ਵਕਤ ਤੜਫਦਾ ਰਹਿੰਦਾ ਸੀ। ਅੱਜ ਜਦੋਂ ਪੁੱਤ ਦਾ ਵਿਆਹ ਹੋਇਆ ਸੀ ਤਾਂ ਸੱਸ ਸਹੁਰਾ ਉਹਦੇ ਨਾਲ ਵੀ ਉਹੀ ਸਭ ਦੁਹਰਾਉਣਾ ਚਾਹੁੰਦੇ ਸੀ। ਉਹ ਤਾਂ ਸੱਸ ਦੀਆਂ ਗੱਲਾਂ ਸੁਣ ਕੇ ਆਪਣੇ ਅਤੀਤ 'ਚ ਡੁੱਬ ਗਈ ਸੀ। ਜਦੋਂ ਉਹ ਅਤੀਤ ਤੋਂ ਵਾਪਸ ਮੁੜੀ ਤਾਂ ਉਹਨੇ ਵੇਖਿਆ ਕਿ ਬਰਾਂਡੇ 'ਚ ਕੋਈ ਨਹੀਂ ਸੀ। ਉਹ ਆਪਣੇ ਮੁੰਡੇ ਰਾਣੇ ਨੂੰ ਲੱਭਦੀ ਹੋਈ ਉਹਦੇ ਕਮਰੇ ਦੇ ਬਾਹਰ ਪਹੁੰਚ ਗਈ ਤਾਂ ਅੰਦਰੋਂ ਰੋਣ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸੀ। ਰਣਜੀਤ ਰੋਂਦੇ ਹੋਏ ਕਹਿ ਰਹੀ ਸੀ, ਬੇਬੇ ਕਿਹੋ ਜਿਹੀਆਂ ਗੱਲਾਂ ਕਰ ਰਹੀ ਆ? ਕੀ ਸਾਨੂੰ ਇਕੱਠੇ ਰਹਿਣ ਲਈ ਕਿਸੇ ਦੀ ਮੌਤ ਦਾ ਇੰਤਜ਼ਾਰ ਕਰਨਾ ਪਊਗਾ? ਇਹ ਕਿੰਨੀ ਘਟੀਆ ਗੱਲ ਕਰ ਦਿੱਤੀ ਉਹਨਾਂ ਨੇ। ਮੈਂ ਵੀ ਪਰਿਵਾਰ ਦਾ ਮਹੱਤਵ ਜਾਣਦੀ ਹਾਂ, ਮੇਰਾ ਵੀ ਪਰਿਵਾਰ 'ਚ ਰਹਿਣ ਨੂੰ ਜੀਅ ਕਰਦਾ ਆ, ਪਰ ਕਦੀ ਨਾ ਕਦੀ ਤਾਂ ਮੈਂ ਤੇਰੇ ਨਾਲ ਵੀ ਜਾਊਂਗੀ ਨਾ। ਰਾਣਾ ਤੜਫ ਉੱਠਿਆ ਤੇ ਕਹਿਣ ਲੱਗਾ ਕਿ ਤੂੰ ਚਿੰਤਾ ਨਾ ਕਰ, ਮੈਂ ਮੰਮੀ ਨਾਲ ਗੱਲ ਕਰੂੰਗਾ। ਮੰਮੀ ਨੇ ਤਾਂ ਕੁਝ ਨਹੀਂ ਕਿਹਾ ਨਾ? ਪ੍ਰੀਤ ਕੋਲੋਂ ਰਿਹਾ ਨਾ ਗਿਆ। ਉਹਨੇ ਦਰਵਾਜ਼ਾ ਖੜਕਾਇਆ ਤਾਂ ਚੂੜੀਆਂ ਦੀ ਆਵਾਜ਼ ਆਈ। ਉਹ ਸਮਝ ਗਈ ਕਿ ਬਹੂ ਆਪਣੇ ਅੱਥਰੂ ਪੂੰਝ ਰਹੀ ਆ। ਰਾਣੇ ਨੇ ਦਰਵਾਜ਼ੇ ਤੇ ਆ ਕੇ ਕਿਹਾ, ਮੰਮੀ ਅੰਦਰ ਆ ਜਾ। ਪ੍ਰੀਤ ਅੰਦਰ ਗਈ।
ਰਣਜੀਤ ਦੀਆਂ ਲਾਲ ਅੱਖਾਂ ਵੇਖ ਕੇ ਉਹ ਸਮਝ ਗਈ ਕਿ ਰਣਜੀਤ ਕਿੰਨਾ ਰੋਈ ਆ। ਉਹਨੇ ਉਹਦੇ ਸਿਰ ਤੇ ਹੱਥ ਰੱਖਦੇ ਹੋਏ ਕਿਹਾ, ਪੁੱਤ, ਤੂੰ ਕਿਉਂ ਰੋਨੀ ਆ? ਮੈਂ ਹਾਂ, ਮੈਂ ਤੇਰੇ ਨਾਲ ਕੁਝ ਵੀ ਗਲਤ ਨਹੀਂ ਹੋਣ ਦੂੰਗੀ। ਤੂੰ ਆਪਣਾ ਸਮਾਨ ਪੈਕ ਕਰ, ਤੂੰ ਰਾਣੇ ਦੇ ਨਾਲ ਜਾ ਰਹੀ ਆ। ਰਣਜੀਤ ਉਦਾਸ ਭਰੀ ਆਵਾਜ਼ ਵਿੱਚ ਬੋਲੀ, ਪਰ ਉਹ ਬੇਬੇ ਜੀ। ਪ੍ਰੀਤ ਕਹਿਣ ਲੱਗੀ ਕਿ ਹਮੇਸ਼ਾ ਤੋਂ ਹੀ ਬੇਬੇ ਦੀ ਇਸ ਘਰ 'ਚ ਚੱਲਦੀ ਆਈ ਆ, ਪਰ ਹੁਣ ਮੈਂ ਅੱਗੇ ਵੱਧ ਕੇ ਆਪਣੇ ਨੂੰਹ ਪੁੱਤ ਦੀ ਖੁਸ਼ੀ ਨੂੰ ਲੈ ਕੇ ਇੱਕ ਫੈਸਲਾ ਲੈਂਦੀ ਆ ਕਿ ਤੂੰ ਆਪਣੇ ਘਰ ਵਾਲੇ ਦੇ ਨਾਲ ਜ਼ਰੂਰ ਜਾਏਂਗੀ। ਤੂੰ ਆਪਣਾ ਸਮਾਨ ਪੈਕ ਕਰ, ਮੈਂ ਬੇਬੇ ਨਾਲ ਗੱਲ ਕਰਕੇ ਆਉਂਦੀ ਆ। ਅੱਜ ਪ੍ਰੀਤ ਨੇ ਠਾਣ ਲਿਆ ਸੀ ਤੇ ਉਹ ਆਪਣੇ ਸੱਸ ਸਹੁਰੇ ਦੇ ਕਮਰੇ 'ਚ ਪਹੁੰਚ ਗਈ। ਪ੍ਰੀਤ ਦਾ ਸਹੁਰਾ ਆਰਾਮ ਨਾਲ ਕੁਰਸੀ ਤੇ ਬੈਠਾ ਅਖਬਾਰ ਪੜ੍ਹ ਰਿਹਾ ਸੀ ਤੇ ਬੇਬੇ ਮੰਜੀ ਤੇ ਬੈਠੀ ਸਲਾਈਆਂ ਬੁਣ ਰਹੀ ਸੀ ਤੇ ਆਪਣੇ ਘਰ ਵਾਲੇ ਨਾਲ ਗੱਲਾਂ ਕਰ ਰਹੀ ਸੀ। ਨੂੰਹ ਨੂੰ ਵੇਖਦੇ ਹੀ ਉਹ ਕਹਿਣ ਲੱਗੀ, ਕੀ ਗੱਲ ਆ, ਤੂੰ ਇਸ ਵੇਲੇ ਇੱਥੇ ਕੀ ਕਰਨ ਆਈ ਆ? ਬੇਬੇ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਪ੍ਰੀਤ ਬਿਨਾਂ ਕੰਮ ਤੋਂ ਉਹਨਾਂ ਦੇ ਕਮਰੇ 'ਚ ਕਦੀ ਨਹੀਂ ਆਉਂਦੀ। ਪ੍ਰੀਤ ਨੇ ਹਿੰਮਤ ਕੀਤੀ ਤੇ ਕਹਿਣ ਲੱਗੀ, ਬੇਬੇ, ਮੈਂ ਰਣਜੀਤ ਨੂੰ ਕਹਿ ਦਿੱਤਾ ਆ ਕਿ ਉਹ ਆਪਣਾ ਸਮਾਨ ਪੈਕ ਕਰੇ ਤੇ ਉਹ ਰਾਣੇ ਦੇ ਨਾਲ ਹੀ ਜਾਊਗੀ। ਬੇਬੇ ਸਲਾਈਆਂ ਛੱਡ ਕੇ ਗੁੱਸੇ ਨਾਲ ਉੱਠ ਕੇ ਖੜੀ ਹੋ ਗਈ ਤੇ ਆਪਣੀ ਕਮਰ ਤੇ ਦੋਵੇਂ ਹੱਥ ਰੱਖਦੇ ਹੋਏ ਗੁੱਸੇ ਨਾਲ ਬੋਲੀ, ਜਦੋਂ ਮੈਂ ਇੱਕ ਵਾਰ ਕਹਿ ਦਿੱਤਾ ਕਿ ਬਹੂ ਰਾਣੇ ਦੇ ਨਾਲ ਨਹੀਂ ਜਾਊਗੀ ਤਾਂ ਨਹੀਂ ਜਾਊਗੀ। ਉਹਨੂੰ ਅਸੀਂ ਕੁਝ ਦਿਨ ਆਪਣੇ ਕੋਲ ਰੱਖ ਕੇ ਉਹਦੇ ਕੋਲੋਂ ਆਪਣੀ ਸੇਵਾ ਨਹੀਂ ਕਰਵਾ ਸਕਦੇ ਕੀ? ਪ੍ਰੀਤ ਭਰੇ ਹੋਏ ਮਨ ਨਾਲ ਬੋਲੀ, ਬੇਬੇ, ਤੁਹਾਡੀ ਸੇਵਾ ਕਰਨ ਲਈ ਮੈਂ ਹਾਂ, ਫਿਰ ਤੁਹਾਨੂੰ ਨਵੀਂ ਬਹੂ ਦੀ ਕੀ ਲੋੜ ਆ? ਵੈਸੇ ਵੀ ਤੁਸੀਂ ਮੈਨੂੰ ਆਪਣੀ ਸੇਵਾ ਕਰਨ ਲਈ ਹੀ ਲਿਆਏ ਸੀ, ਤਾਂ ਮੈਂ ਸੇਵਾ ਹੀ ਤਾਂ ਕਰਦੀ ਰਹਿ ਗਈ। ਹੁਣ ਤੁਸੀਂ ਨਵੀਂ ਬਹੂ ਨੂੰ ਇਹ ਕਹਿ ਰਹੇ ਹੋ ਕਿ ਘਰ ਵਾਲੇ ਦੇ ਨਾਲ ਜਾਣ ਲਈ ਸਾਡੇ ਮਰਨ ਦਾ ਇੰਤਜ਼ਾਰ ਕਰ। ਤੁਸੀਂ ਮੈਨੂੰ ਦੱਸੋ ਬੇਬੇ ਕਿ ਮੇਰਾ ਇੰਤਜ਼ਾਰ ਕਦੋਂ ਪੂਰਾ ਹੋਊਗਾ? ਤੁਸੀਂ ਮੈਨੂੰ ਵੀ ਤਾਂ ਇਹੀ ਕਿਹਾ ਸੀ। ਮੇਰਾ ਇੰਤਜ਼ਾਰ ਤਾਂ ਮਾੜਾ ਵੀ ਨਹੀਂ ਸੀ ਕਿ ਮੈਂ ਆਪਣੇ ਘਰ ਵਾਲੇ ਦੇ ਕੋਲ ਜਾਣ ਲਈ ਕਿਸੇ ਦੇ ਮਰਨ ਦੀ ਉਡੀਕ ਕਰਾਂ, ਪਰ ਮੈਂ ਤਾਂ ਕਦੀ ਆਪਣੇ ਘਰ ਵਾਲੇ ਦੇ ਕੋਲ ਜਾ ਹੀ ਨਹੀਂ ਸਕੀ। ਉਲਟਾ ਉਹੀ ਹਮੇਸ਼ਾ ਹਮੇਸ਼ਾ ਦੇ ਲਈ ਮੇਰੇ ਕੋਲੋਂ ਦੂਰ ਚਲੇ ਗਏ। ਇਹ ਕਿਹੋ ਜਿਹਾ ਤੁਸੀਂ ਇੰਤਜ਼ਾਰ ਮੇਰੀ ਕਿਸਮਤ ਵਿੱਚ ਲਿਖ ਦਿੱਤਾ ਬੇਬੇ, ਜਿਹੜਾ ਕਦੀ ਖਤਮ ਹੀ ਨਹੀਂ ਹੋਵੇਗਾ। ਕਹਿੰਦੇ ਕਹਿੰਦੇ ਉਹ ਜ਼ੋਰ-ਜ਼ੋਰ ਨਾਲ ਰੋਣ ਲੱਗੀ ਤਾਂ ਕਮਰੇ 'ਚ ਛੰਨਾਟਾ ਛਾ ਗਿਆ। ਉਧਰ ਕਮਰੇ ਤੋਂ ਬਾਹਰ ਖੜੀ ਰਣਜੀਤ ਤੇ ਉਹਦੇ ਘਰ ਵਾਲੇ ਦੀਆਂ ਅੱਖਾਂ 'ਚ ਅੱਥਰੂ ਆ ਗਏ। ਰਣਜੀਤ ਨੇ ਅੱਗੇ ਵੱਧ ਕੇ ਆਪਣੀ ਸੱਸ ਨੂੰ ਸੰਭਾਲਿਆ ਤੇ ਪ੍ਰੀਤ ਦਾ ਮੁੰਡਾ ਵੀ ਕੋਲ ਆ ਕੇ ਆਪਣੀ ਮਾਂ ਦੇ ਮੋਢਿਆਂ ਨੂੰ ਫੜ ਕੇ ਖੜਾ ਹੋ ਗਿਆ। ਇੱਧਰ ਪ੍ਰੀਤ ਦੇ ਸੱਸ ਸਹੁਰਾ ਗੁੱਸੇ 'ਚ ਉਹਨਾਂ ਨੂੰ ਘੂਰ ਰਹੇ ਸੀ। ਪ੍ਰੀਤ ਹਿੰਮਤ ਕਰਕੇ ਬੋਲੀ, ਮੈਂ ਕਦੀ ਤੁਹਾਡੀ ਸੇਵਾ ਤੋਂ ਇਨਕਾਰ ਨਹੀਂ ਕੀਤਾ।
ਤੁਸੀਂ ਚਾਹੁੰਦੇ ਤਾਂ ਤੁਸੀਂ ਵੀ ਸਾਡੇ ਨਾਲ ਜਾ ਸਕਦੇ ਸੀ। ਤੁਹਾਡੀ ਇੰਨੀ ਵੀ ਜ਼ਿਆਦਾ ਉਮਰ ਨਹੀਂ ਸੀ ਕਿ ਤੁਸੀਂ ਇਕੱਲੇ ਨਾ ਰਹਿ ਪਾਉਂਦੇ, ਪਰ ਤੁਸੀਂ ਕਦੀ ਵੀ ਮੈਨੂੰ ਆਪਣੇ ਪਤੀ ਦੇ ਕੋਲ ਜਾਣ ਨਹੀਂ ਦਿੱਤਾ। ਮੈਂ ਸੋਚਦੀ ਹੀ ਰਹਿ ਗਈ ਕਿ ਕਦੀ ਮੈਨੂੰ ਵੀ ਪਤੀ ਦੇ ਨਾਲ ਰਹਿਣ ਦਾ ਸੁੱਖ ਮਿਲੂਗਾ, ਪਰ ਉਹ ਸਮੇਂ ਤੋਂ ਪਹਿਲਾਂ ਹੀ ਮੈਨੂੰ ਛੱਡ ਕੇ ਚਲੇ ਗਏ ਤੇ ਮੈਂ ਇਕੱਲੀ ਰਹਿ ਗਈ। ਹੁਣ ਜਦੋਂ ਮੈਂ ਆਪਣੀ ਜ਼ਿੰਦਗੀ ਦੇ ਸੰਘਰਸ਼ਾਂ ਤੋਂ ਅੱਗੇ ਵੱਧ ਕੇ ਪੁੱਤ ਦੀ ਜ਼ਿੰਦਗੀ ਨੂੰ ਸਵਾਰਨ ਦੀ ਕੋਸ਼ਿਸ਼ ਕੀਤੀ ਆ, ਤਾਂ ਤੁਸੀਂ ਉਹਨੂੰ ਵੀ ਉਹੀ ਉਡੀਕ ਦੇਣਾ ਚਾਹੁੰਦੇ ਹੋ। ਇਹ ਮੈਂ ਕਦੀ ਵੀ ਨਹੀਂ ਹੋਣ ਦੇਵਾਂਗੀ। ਤੇ ਮੈਂ ਤਾਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾ ਰਹੀ ਨਾ, ਕਿਉਂਕਿ ਮੈਂ ਤਾਂ ਕਿਤੇ ਜਾਣ ਦੇ ਲਾਇਕ ਹੀ ਨਹੀਂ ਰਹੀ। ਮੈਂ ਤਾਂ ਆਪਣੀ ਕਿਸਮਤ ਨਾਲ ਸਮਝੌਤਾ ਕਰ ਲਿਆ, ਮੈਂ ਇਸੇ ਨੂੰ ਹੀ ਆਪਣੀ ਕਿਸਮਤ ਸਮਝ ਲਿਆ, ਪਰ ਮੈਂ ਆਪਣੇ ਨੂੰਹ ਪੁੱਤ ਦੀ ਕਿਸਮਤ ਤੁਹਾਨੂੰ ਨਹੀਂ ਲਿਖਣ ਦੇਵਾਂਗੀ। ਤੇ ਇਹ ਮੇਰਾ ਆਖਰੀ ਫੈਸਲਾ ਆ ਤੇ ਅੱਜ ਆਪਣੀ ਬਹੂ ਦੇ ਲਈ ਫੈਸਲਾ ਮੈਂ ਲਵਾਂਗੀ ਕਿ ਉਹਨੇ ਕਿੱਥੇ ਰਹਿਣਾ ਆ ਤੇ ਕੀ ਕਰਨਾ ਆ। ਤੁਹਾਡੀ ਸੇਵਾ ਲਈ ਹਜੇ ਮੈਂ ਕਾਫੀ ਆ। ਜਦੋਂ ਮੈਂ ਨਾ ਰਹੀ ਤਾਂ ਤੁਸੀਂ ਜਿਹਦੇ ਕੋਲੋਂ ਸੇਵਾ ਕਰਵਾਉਣੀ ਹੋਊਗੀ ਕਰਵਾ ਲਿਓ, ਪਰ ਜਦੋਂ ਤੱਕ ਮੈਂ ਹਾਂ ਉਦੋਂ ਤੱਕ ਤੁਹਾਡੀ ਸੇਵਾ ਕਰਨ ਦਾ ਫਰਜ਼ ਮੇਰਾ ਹੀ ਬਣਦਾ ਆ। ਮੇਰੀ ਬਹੂ ਆਪਣੇ ਅਰਮਾਨਾਂ ਦਾ ਗਲਾ ਘੁੱਟ ਕੇ ਇੱਥੇ ਸਹੁਰੇ ਨਹੀਂ ਰਹਿ ਸਕਦੀ। ਇੰਨਾ ਕਹਿ ਕੇ ਉਹ ਨੂੰਹ ਪੁੱਤ ਦਾ ਹੱਥ ਫੜ ਕੇ ਕਮਰੇ ਤੋਂ ਬਾਹਰ ਨਿਕਲ ਗਈ ਤੇ ਉਹਦਾ ਸੱਸ ਸਹੁਰਾ ਉੱਥੇ ਹੀ ਖੜਾ ਵੇਖਦਾ ਰਹਿ ਗਿਆ। ਪ੍ਰੀਤ ਦੀ ਸੱਸ ਦੀਆਂ ਅੱਖਾਂ ਥੋੜ੍ਹੀਆਂ ਜਿਹੀਆਂ ਨਮ ਸੀ। ਅੱਜ ਉਹਨੂੰ ਲੱਗ ਰਿਹਾ ਸੀ ਕਿ ਉਹਨੇ ਆਪਣੀ ਬਹੂ ਦੇ ਨਾਲ ਬਹੁਤ ਗਲਤ ਕੀਤਾ ਸੀ। ਆਖਿਰ ਬੇਬੇ ਵੀ ਇੱਕ ਮਾਂ ਸੀ ਤੇ ਉਹ ਹਰਗਿਜ਼ ਨਹੀਂ ਚਾਹੁੰਦੀ ਸੀ ਕਿ ਉਹਦੇ ਤੋਂ ਪਹਿਲਾਂ ਉਹਦਾ ਪੁੱਤ ਹੀ ਇਸ ਦੁਨੀਆ ਤੋਂ ਚਲਿਆ ਜਾਵੇ, ਪਰ ਹੁਣ ਜਦੋਂ ਇਹ ਅਣਹੋਣੀ ਹੋ ਹੀ ਗਈ ਸੀ ਤਾਂ ਉਹਨੂੰ ਵੀ ਆਪਣੀ ਬਹੂ ਦੇ ਪ੍ਰਤੀ ਥੋੜ੍ਹਾ ਨਰਮ ਵਿਹਾਰ ਅਪਣਾਉਣਾ ਚਾਹੀਦਾ ਸੀ। ਉਹਦੀਆਂ ਅੱਖਾਂ ਗਿੱਲੀਆਂ ਹੋ ਗਈਆਂ ਸੀ। ਇੱਧਰ ਉਹਦਾ ਘਰ ਵਾਲਾ ਵੀ ਸੁੰਨ ਜਿਹਾ ਹੋ ਕੇ ਖੜ੍ਹਾ ਸੀ ਕਿ ਸੱਸ ਸਹੁਰਾ ਬਣਨ ਦੇ ਚੱਕਰ 'ਚ ਉਹ ਆਪਣੇ ਬੱਚਿਆਂ ਦੀਆਂ ਖੁਸ਼ੀਆਂ ਬਾਰੇ ਸੋਚਣਾ ਹੀ ਭੁੱਲ ਗਏ ਸੀ। ਰਣਜੀਤ ਨੇ ਫਟਾਫਟ ਆਪਣੀ ਪੈਕਿੰਗ ਕਰ ਲਈ ਸੀ। ਉਹ ਆਪਣੀ ਸੱਸ ਦੀ ਬਹੁਤ ਸ਼ੁਕਰਗੁਜ਼ਾਰ ਸੀ ਜਿਨ੍ਹਾਂ ਨੇ ਉਹਦੀਆਂ ਖੁਸ਼ੀਆਂ ਬਾਰੇ ਸੋਚਿਆ ਸੀ। ਉਹ ਦੋਵੇਂ ਸ਼ਾਮ ਨੂੰ ਆਪਣਾ ਬੈਗ ਲੈ ਕੇ ਕਮਰੇ ਤੋਂ ਬਾਹਰ ਨਿਕਲੇ ਤਾਂ ਰਣਜੀਤ ਆਪਣੀ ਸੱਸ ਦੇ ਗਲੇ ਲੱਗ ਗਈ ਤੇ ਕਹਿਣ ਲੱਗੀ, ਮੰਮੀ ਜੀ, ਤੁਸੀਂ ਵੀ ਸਾਡੇ ਨਾਲ ਜਾਣਾ ਚਾਹੁੰਦੇ ਹੋ ਤਾਂ ਜਾ ਸਕਦੇ ਹੋ, ਇਹੋ ਜਿਹੀ ਕੋਈ ਗੱਲ ਨਹੀਂ ਆ। ਤੇ ਦਾਦਾ ਜੀ ਤੇ ਦਾਦੀ ਜੀ ਨੂੰ ਵੀ ਅਸੀਂ ਉੱਥੇ ਹੀ ਬੁਲਾ ਲਵਾਂਗੇ, ਆਪਾਂ ਸਾਰੇ ਇਕੱਠੇ ਰਹਾਂਗੇ। ਬਸ ਉੱਥੇ ਜਾ ਕੇ ਅਸੀਂ ਰਹਿਣ ਦਾ ਇੰਤਜ਼ਾਮ ਵੇਖ ਲਈਏ। ਉਦੋਂ ਹੀ ਪ੍ਰੀਤ ਕਹਿਣ ਲੱਗੀ, ਨਹੀਂ ਪੁੱਤ, ਉਹਨਾਂ ਦੀ ਸਾਰੀ ਜ਼ਿੰਦਗੀ ਇਸੇ ਘਰ 'ਚ ਲੰਘੀ ਆ, ਉਹਨਾਂ ਨੂੰ ਇਸ ਘਰ ਨਾਲ ਬਹੁਤ ਪਿਆਰ ਆ ਤੇ ਮੈਂ ਵੀ ਉਹਨਾਂ ਨੂੰ ਛੱਡ ਕੇ ਕਿਤੇ ਨਹੀਂ ਜਾਣਾ ਚਾਹੁੰਦੀ, ਪਰ ਤੁਸੀਂ ਖੁਸ਼ ਰਹੋ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਜਦੋਂ ਦੋਵੇਂ ਬਾਹਰ ਜਾਣ ਲੱਗੇ ਤਾਂ ਪ੍ਰੀਤ ਦੇ ਸੱਸ ਸਹੁਰਾ ਕਮਰੇ ਤੋਂ ਬਾਹਰ ਆਏ ਤੇ ਉਹਨਾਂ ਨੇ ਵੀ ਆਪਣੇ ਪੋਤੇ ਤੇ ਨੂੰਹ ਨੂੰ ਆਸ਼ੀਰਵਾਦ ਦਿੱਤਾ। ਪ੍ਰੀਤ ਦੇ ਸਹੁਰੇ ਨੇ ਆਪਣੇ ਬਟੂਏ ਵਿੱਚੋਂ ਕੁਝ ਪੈਸੇ ਕੱਢੇ ਤੇ ਬਹੂ ਦੇ ਹੱਥ 'ਚ ਦੇ ਦਿੱਤੇ ਤੇ ਕਹਿਣ ਲੱਗੇ, ਨਵੀਂ ਬਹੂ, ਸਾਨੂੰ ਮਾਫ਼ ਕਰ ਦੀਂ ਪੁੱਤ, ਅਸੀਂ ਆਪਣੀ ਬਹੂ ਦੇ ਨਾਲ ਤਾਂ ਅਨਿਆਂ ਕੀਤਾ ਹੀ ਸੀ ਤੇ ਤੇਰੇ ਨਾਲ ਵੀ ਗਲਤ ਕਰਨ ਜਾ ਰਹੇ ਸੀ।
ਅੱਜ ਸਾਡੀ ਨੂੰਹ ਨੇ ਆਪਣੀਆਂ ਗੱਲਾਂ ਨਾਲ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ। ਬੱਚੇ ਹੱਸ ਖੇਡ ਕੇ ਜ਼ਿੰਦਗੀ ਜੀਣ, ਇਹਦੇ ਲਈ ਉਹਨਾਂ ਨੂੰ ਕਿਸੇ ਦੇ ਮਰਨ ਦੀ ਉਡੀਕ ਥੋੜ੍ਹੀ ਨਾ ਕਰਨੀ ਚਾਹੀਦੀ ਆ। ਅਸੀਂ ਆਪਣੇ ਜਿਉਂਦੇ ਜੀ ਵੀ ਬੱਚਿਆਂ ਨੂੰ ਖੁਸ਼ੀਆਂ ਦੇ ਸਕਦੇ ਹਾਂ। ਸ਼ਾਇਦ ਅਸੀਂ ਹੀ ਸਵਾਰਥੀ ਸੀ ਜਿਹੜੇ ਆਪਣੇ ਬੱਚਿਆਂ ਦੀਆਂ ਖੁਸ਼ੀਆਂ ਬਾਰੇ ਕਦੀ ਸੋਚ ਨਾ ਸਕੇ। ਇੰਨਾ ਕਹਿ ਕੇ ਉਹਨਾਂ ਨੇ ਪ੍ਰੀਤ ਦੇ ਸਿਰ 'ਤੇ ਪਿਆਰ ਨਾਲ ਹੱਥ ਰੱਖਿਆ ਤਾਂ ਪ੍ਰੀਤ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿਣ ਲੱਗੇ ਤੇ ਉਹਨੇ ਆਪਣੇ ਸੱਸ ਸਹੁਰੇ ਦੇ ਪੈਰਾਂ ਨੂੰ ਹੱਥ ਲਾਉਂਦੇ ਹੋਏ ਕਿਹਾ, ਮੈਨੂੰ ਤੁਸੀਂ ਦੋਵੇਂ ਮਾਫ਼ ਕਰ ਦਿਓ। ਅੱਜ ਮੈਂ ਗੁੱਸੇ ਨਾਲ ਤੁਹਾਨੂੰ ਕੁਝ ਜ਼ਿਆਦਾ ਹੀ ਬੋਲ ਦਿੱਤਾ। ਉਹਦੀ ਸੱਸ ਨੇ ਉਹਨੂੰ ਗਲੇ ਲਗਾ ਲਿਆ ਤੇ ਕਿਹਾ, ਬਹੂ, ਹੁਣ ਜ਼ਿੰਦਗੀ 'ਚ ਜਿੰਨੇ ਵੀ ਦਿਨ ਬਚੇ ਆ, ਮੈਂ ਤੈਨੂੰ ਪਿਆਰ ਦੁਲਾਰ ਦੇਣ ਦੀ ਕੋਸ਼ਿਸ਼ ਕਰੂੰਗੀ। ਤੇਰੇ 'ਤੇ ਬਹੁਤ ਹੁਕਮ ਚਲਾ ਲਿਆ ਮੈਂ, ਪਰ ਕਦੀ ਤੇਰੇ ਦਰਦ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਸੱਸ ਦੇ ਗਲੇ ਲੱਗ ਕੇ ਪ੍ਰੀਤ ਨੂੰ ਸਕੂਨ ਜਿਹਾ ਮਹਿਸੂਸ ਹੋ ਰਿਹਾ ਸੀ। ਇੱਧਰ ਰਣਜੀਤ ਨੂੰ ਵੀ ਖੁਸ਼ੀ ਮਹਿਸੂਸ ਹੋ ਰਹੀ ਸੀ ਕਿ ਉਹਦੇ ਪਿੱਛੋਂ ਸਾਰੇ ਘਰ 'ਚ ਖੁਸ਼ ਰਹਿਣਗੇ, ਨਾ ਕਿ ਘਰ 'ਚ ਕੋਈ ਕਲੇਸ਼ ਰਹੂਗਾ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।